ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਫਿਰ ਆਪਾਂ ਐਮਬ੍ਰੋਇਡਰੀ ਵਾਲੇ ਸੂਟਸ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਇਹ ਵਾਲਾ ਸੂਟ ਹੈ, ਦੇਖ ਸਕਦੇ ਹੋ ਜੀ ਤੁਸੀਂ, ਟਿਸ਼ੂ ਸਿਲਕ ਦੇ ਉੱਪਰ ਬਣਿਆ ਹੋਇਆ ਸੂਟ ਹੈ। ਗ੍ਰੀਨ ਕਲਰ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਹੈਗਾ ਇਹਦਾ ਘੇਰੇ ਦਾ ਕੰਮ, ਇਹ ਹੈਗਾ ਚੌਕ ਦਾ ਕੰਮ। ਸਾਰੀ ਸ਼ਰਟ ਦੇ ਵਿੱਚ ਜਿਹੜੀ ਸਪਰੈਡਿੰਗ ਹੋਈ ਹੋਈ ਹੈ। ਫੁੱਲ ਹੈਵੀ ਹੈ ਜਿਹੜੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇ ਇਸ ਤਰ੍ਹਾਂ ਦੇ ਨਾਲ। ਇਹ ਨੈਕ ਡਿਜ਼ਾਈਨ ਹੈ ਜੀ, ਪੂਰਾ ਹੈਵੀ ਸੂਟ ਬਣਿਆ ਹੋਇਆ ਸਾਰਾ। ਤੇ ਇਹ ਹੈਗਾ ਬਾਟਮ ਦਾ ਡਿਜ਼ਾਈਨ। ਮੋਸਟਲੀ ਕਾਫੀ ਨਵੇਂ ਵਿਊਅਰਸ ਆਪਣੇ ਨਾਲ ਜੁੜ ਰਹੇ ਆ, ਤਾਂ ਸਾਰਿਆਂ ਦਾ ਕੁਐਸਚਨ ਇਹ ਹੁੰਦਾ ਕਿ ਆਰਡਰ ਕਿੱਦਾਂ ਪਲੇਸ ਕਰ ਸਕਦੇ ਹਾਂ। ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ WhatsApp message ਕਰਨਾ ਪਹਿਲਾਂ ਆਪਾਂ ਨੂੰ, ਤਾਂ ਫਿਰ ਤੁਸੀਂ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਹਾਂਜੀ, ਤੇ ਆਪਣਾ ਪਿੰਕ ਕਲਰ ਦਾ ਸੂਟ ਹੈ। ਆਪਾਂ ਪਹਿਲਾਂ ਵੀ ਪਿੰਕ ਕਲਰ ਤੇ ਬਣਾਇਆ ਸੀ, ਪਿਓਰ ਦਾ ਦੁਪੱਟਾ ਲਗਾਇਆ ਹੋਇਆ। ਦੁਪੱਟੇ ਦੀ ਆਪਾਂ ਜੀ ਲੇਸ ਨਾਲ ਕੀਤੀ ਹੋਈ ਹੈ ਫਿਨਿਸ਼ਿੰਗ। ਤੁਸੀਂ ਦੁਪੱਟਾ ਸੈਮੀ ਚਿਨੌਨ ਦਾ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਪਿਓਰ ਨੈਚੁਰਲ ਕਰੇਪ ਦੇ ਉੱਪਰ ਬਣਿਆ ਹੋਇਆ ਪਿੰਕ ਕਲਰ ਤੇ ਸੂਟ ਹੈ। ਬਾਟਮ ਸਿੰਪਲ ਹੈ ਜੀ, ਕੋਈ ਕੰਮ ਨਹੀਂ ਹੋਇਆ ਹੋਇਆ ਬਾਟਮ ਤੇ। ਡਿਜ਼ਾਈਨਿੰਗ ਹੈਗੀ ਹੈ ਜਿਹੜੀ ਸੇਮ ਹੀ ਹੈ ਸੂਟ ਦੀ। ਇਸ ਤਰ੍ਹਾਂ ਦੇ ਨਾਲ ਘੇਰਾ ਬਣਿਆ ਹੋਇਆ, ਉੱਪਰ ਨੂੰ ਪੈਨਲਸ ਜਾ ਰਹੇ ਨੇ, ਸਿੱਪੀ ਦੇ ਸੀਕੁਐਂਸ ਜਾ ਰਹੇ ਤੇ ਇਸ ਤਰ੍ਹਾਂ ਦੇ ਨਾਲ ਹੈ ਜਿਹੜਾ ਬਾਜੂ ਦਾ ਕੰਮ ਹੋਇਆ ਹੋਇਆ। ਸੇਮ ਹੀ ਹੈਗਾ ਜਿਹੜਾ ਤੁਸੀਂ ਕੰਮ ਬਾਟਮ ਤੇ ਲੈ ਕੇ ਜਾ ਸਕਦੇ ਹੋ। ਹਾਂਜੀ, ਤੇ ਇਹ ਆਪਾਂ ਤੁਹਾਨੂੰ ਮਾਰਬਲ ਪ੍ਰਿੰਟ ਦੇ ਜਿਹੜੇ ਆਪਣੇ ਸੂਟਸ ਦਿਖਾਏ ਸੀ, ਇਸ ਤਰ੍ਹਾਂ ਦੇ ਨਾਲ ਆਪਾਂ ਗਲੇ ਤੇ ਲਗਾਏ ਹੋਏ ਆ ਜੀ ਪੋਟਲੀ ਬਟਨਸ। ਬੈਕ ਗਲੇ ਤੇ ਆਪਾਂ ਇਹਨਾਂ ਨੂੰ ਲਟਕਣ ਦਿੱਤੇ ਹੋਏ ਨੇ, ਔਰਗੈਂਜ਼ਾ ਲਗਾ ਕੇ ਇਸ ਤਰ੍ਹਾਂ ਦੇ ਨਾਲ ਹੋਈ ਹੋਈ ਇਸ ਤੇ ਐਮਬ੍ਰੋਇਡਰੀ, ਠੀਕ ਹੈ ਜੀ। ਦੋਨੋਂ ਬਾਜੂ ਤੇ ਹੋਈ ਹੋਈ ਹੈ ਐਂਡ ਸੇਮ he bottom ਤੇ, ਬਾਟਮ ਤੇ ਵੀ ਸੇਮ ਹੀ ਔਰਗੈਂਜ਼ਾ ਲੱਗ ਕੇ ਹੋਈ ਹੈ। ਹਾਂਜੀ, ਇਹ ਵੀ ਆਪਾਂ ਸ਼ਿਮਰ ਤੇ ਬਣਾਇਆ ਹੋਇਆ ਲਵੈਂਡਰ ਕਲਰ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਬਣਿਆ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਵੀ ਆਪਾਂ ਨੂੰ ਕਸਟਮਰ ਨੇ ਡਿਜ਼ਾਈਨ ਭੇਜਿਆ ਸੀਗਾ ਜੀ। ਵਿੱਚ ਆਪਾਂ ਪੀਚ ਕਲਰ ਦਾ ਥ੍ਰੈਡ ਲਗਾਇਆ ਹੋਇਆ, ਠੀਕ ਹੈ। ਫੁੱਲ ਹੈਵੀ ਹੈ ਜਿਹੜੀ ਸ਼ਰਟ ਬਣੀ ਹੋਈ ਹੈ। ਇਹਨਾਂ ਨੇ ਹਾਫ ਬੈਨ ਜਿਹੜਾ ਸੂਟ ਬਣਾਇਆ ਹੋਇਆ। ਇਸ ਤਰ੍ਹਾਂ ਦੇ ਨਾਲ ਬਾਜ਼ੂ ਦਾ ਕੰਮ ਹੈ। ਪਿੰਕ ਕਲਰ ਦੀ ਆਪਾਂ ਬੇਸ ਲਗਾਇਆ ਹੋਇਆ, ਇਸ ਤਰ੍ਹਾਂ ਦੇ ਨਾਲ ਪਿੰਕ ਬਾਜੂ ਦਾ ਕੰਮ ਆ ਜਾਣਾ। ਇਹ ਵੀ ਡਿਜ਼ਾਈਨ ਹੈ ਜਿਹੜਾ ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਉਸ ਹਿਸਾਬ ਦੇ ਨਾਲ ਆਪਾਂ ਕਲਰ ਜਿਹੜਾ ਐਡ ਕਰ ਦੇਣਾ। ਇਹ ਹੈਗਾ ਜੀ ਇਹਦੀ ਬਾਟਮ ਦਾ ਕੰਮ ਇਸ ਤਰ੍ਹਾਂ।
ਹਾਂਜੀ, ਤੇ ਆਪਣਾ ਇਹ ਸੂਟ ਹੈ, ਪੂਰਾ ਹੈਵੀ ਸੂਟ ਹੈਗਾ ਜਿਹੜਾ ਆਪਾਂ ਰੈਡੀ ਕੀਤਾ। ਹਾਂਜੀ, ਇਹ ਅਲੱਗ ਡਿਜ਼ਾਈਨ ਹੈ। ਜਿਹੜਾ ਆਪਾਂ ਪਹਿਲਾਂ ਤੁਹਾਨੂੰ ਗੋਲਡਨ ਸ਼ਿਮਰ ਦਾ ਡਿਜ਼ਾਈਨ ਦਿਖਾਇਆ ਸੀ, ਉਹ ਅਲੱਗ ਡਿਜ਼ਾਈਨ ਸੀ। ਦੋਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹੀ ਬਣਵਾ ਸਕਦੇ ਹੋ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਜੀ ਇਹਦਾ ਬਾਰਡਰ। ਕੁੜਤਾ ਸਟਾਈਲ ਪੱਟੀ ਉੱਪਰ ਨੂੰ ਜਾ ਰਹੀ ਹੈ। ਫੁੱਲ ਹੈਵੀ ਹੈ ਜਿਹੜੀ ਸ਼ਰਟ ਤੁਹਾਡੀ ਬਣਦੀ ਹੈ। ਪੂਰੀ ਹੈਵੀ ਬਾਜੂ ਬਣੀ ਹੋਈ ਹੈ। ਬਾਜੂ ਦਾ ਕੰਮ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਹਾਂਜੀ, ਤੇ ਇਹ ਵਾਲਾ ਜਿਹੜਾ ਬਾਰਡਰ ਹੈ, ਇਹ ਆਪਾਂ ਲੈ ਕੇ ਆਏ ਹੋਏ ਆ ਬਾਟਮ ਦੇ ਉੱਪਰ। ਠੀਕ ਹੈ, ਅਗਰ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਪੂਰਾ ਆਪਣਾ ਜਿਹੜਾ ਸਲੀਵਸ ਵਾਲਾ ਕੰਮ ਵੀ ਕਰਵਾ ਸਕਦੇ ਹੋ ਬਾਟਮ ਤੇ। ਜਿਹੜਾ ਦੁਪੱਟਾ ਹੈ ਜੀ, ਆਪਾਂ ਇਸ ਤਰ੍ਹਾਂ ਦੇ ਨਾਲ ਰੈਡੀ ਕੀਤਾ ਹੋਇਆ। ਗੋਟੇ ਦੀ ਐਂਡ ਲੇਸ ਦੀ ਫਿਨਿਸ਼ਿੰਗ ਹੈ ਜਿਹੜੀ ਆਪਾਂ ਦੁਪੱਟੇ ਨੂੰ ਦਿੱਤੀ ਹੋਈ ਹੈ। ਛੋਟੇ ਪੱਲਿਆਂ ਤੇ ਗੋਟਾ ਪਾਇਆ ਹੋਇਆ, ਕਿਉਂਕਿ ਇਹਨਾਂ ਦੇ ਦੂਸਰੇ ਸੂਟ ਤੇ ਆਪਾਂ ਲੰਮੇ ਪੱਲਿਆਂ ਤੇ ਗੋਟਾ ਦੇ ਚੁੱਕੇ ਹਾਂ ਇਹਨਾਂ ਨੂੰ। ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਇਹ ਪਿਓਰ ਕਰੇਪ ਦੇ ਉੱਪਰ ਰੈਡੀ ਹੋਇਆ ਸੂਟ ਹੈ ਜੀ। ਹਾਂਜੀ, ਤੇ ਨੈਕਸਟ ਇਹ ਵਾਲਾ ਸਕਿਨ ਕਲਰ ਦਾ ਸੂਟ ਹੈ। ਅੱਗੇ ਆਪਾਂ ਤੁਹਾਨੂੰ ਦਿਖਾਇਆ ਪਿੰਕ ਕਲਰ ਤੇ, ਰੈੱਡ ਕਲਰ ਤੇ ਆਪਾਂ ਬਣਾਇਆ ਸੀ ਇਹ ਵਾਲਾ ਸੂਟ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਇਹਦਾ ਘੇਰੇ ਦਾ ਕੰਮ ਆਉਂਦਾ। ਠੀਕ ਹੈ ਜੀ, ਸਾਰੇ ਦੇ ਵਿੱਚ ਸਪਰੈਡਿੰਗ ਆਉਂਦੀ ਹੈ। ਇਹਨਾਂ ਨੇ ਨਾਲ ਮਹਿਰੂਨ ਕਲਰ ਯੂਜ਼ ਕਰਵਾਇਆ, ਕਿਉਂਕਿ ਜਿਹੜਾ ਸੂਟ ਦਾ ਕਲਰ ਹੈ ਉਹ ਬਹੁਤ ਲਾਈਟ ਹੈ। ਇਸ ਤਰ੍ਹਾਂ ਦੇ ਨਾਲ ਨੈਕ ਬਣਿਆ ਹੋਇਆ ਜੀ। ਇਹ ਬਣੀ ਹੋਈ ਹੈ ਇਹਦੀ ਬਾਜੂ। ਥੋੜਾ ਜਿਹਾ ਡਿਜ਼ਾਈਨ ਆਪਾਂ ਚੇਂਜ ਕੀਤਾ, ਕਿਉਂਕਿ ਇਹਨਾਂ ਨੇ ਨਾਲ ਸਲਵਾਰ ਨਹੀਂ ਬਣਾਉਣੀ ਸੀ, ਨਾਲ ਇਹਨਾਂ ਨੇ ਪੈਂਟ ਬਣਾਉਣੀ ਹੈ, ਤਾਂ ਉਸ ਹਿਸਾਬ ਦੇ ਨਾਲ ਐਮਬ੍ਰੋਇਡਰੀ ਕਰ ਰਹੇ ਸੀ ਆਪਾਂ। ਇਹ ਹੈਗਾ ਜੀ ਬਾਜੂ ਦਾ ਕੰਮ ਤੇ ਇਹ ਆ ਜਾਣਾ ਇਹਨਾਂ ਦੇ ਪਲਾਜ਼ੋ ਦੇ ਉੱਪਰ। ਠੀਕ ਹੈ, ਇਹ ਸਾਰੀ ਐਮਬ੍ਰੋਇਡਰੀ ਇਹਨਾਂ ਦੀ ਪਲਾਜ਼ੋ ਦੇ ਉੱਪਰ ਆਉਣੀ ਹੈ। ਬਾਟਮ ਵਾਲਾ ਹੀ ਬਾਰਡਰ ਹੈ ਜਿਹੜਾ ਪਲਾਜ਼ੋ ਦੇ ਉੱਪਰ ਆ ਜਾਣਾ। ਹਾਂਜੀ, ਤੇ ਨੈਕਸਟ ਆਪਾਂ ਇਹ ਵਾਲਾ ਸੂਟ ਰੈਡੀ ਕੀਤਾ, ਇਹ ਵੀ ਆਪਾਂ ਸਿਲਕ ਤੇ ਕੀਤਾ। ਇਹਦੇ ਆਪਾਂ ਅੱਗੇ ਹੋਰ ਡਿਜ਼ਾਈਨ ਦੇ ਨਾਲ ਸੂਟਸ ਰੈਡੀ ਕੀਤੇ। ਥੋੜਾ ਥੋੜਾ ਡਿਜ਼ਾਈਨ ਦਾ ਡਿਫਰੈਂਸ ਆਉਂਦਾ ਜਾਂਦਾ। ਇਸ ਤਰ੍ਹਾਂ ਦੇ ਨਾਲ ਹੈਗਾ ਜੀ ਇਹਦਾ ਘੇਰੇ ਦਾ ਕੰਮ। ਸੇਮ ਹੀ ਹੈਗੀ ਜਿਹੜੀ ਐਮਬ੍ਰੋਇਡਰੀ ਚੌਕਸ ਤੇ ਜਾ ਰਹੀ ਹੈ। ਠੀਕ ਹੈ ਜੀ, ਤੇ ਇਹ ਹੈਗਾ ਸੈਂਟਰ ਦਾ ਸਾਰਾ ਕੰਮ। ਸਾਰੀ ਸ਼ਰਟ ਦੇ ਵਿੱਚ ਹੈ ਜੀ ਜਿਹੜੀ ਸਪਰੈਡਿੰਗ ਹੋਈ ਹੋਈ ਹੈ ਤੇ ਸੇਮ ਹੀ ਐਮਬ੍ਰੋਇਡਰੀ ਹੈ ਜਿਹੜੀ ਬਾਜੂ ਤੇ ਕੀਤੀ ਹੋਈ ਹੈ। ਤੇ ਇਹ ਵਾਲਾ ਬਾਰਡਰ ਹੈ ਜਿਹੜਾ ਆਪਾਂ ਇਹਦੇ ਦੁਪੱਟੇ ਤੇ ਵੀ ਬਣਾਇਆ ਹੋਇਆ ਤੇ ਇਹ ਵਾਲੀ ਬੂਟੀ ਦੀ ਸਪਰੈਡਿੰਗ ਦੁਪੱਟੇ ਤੇ ਹੋਈ ਹੋਈ ਹੈ। ਤੁਸੀਂ ਚੀਜ਼ਾਂ ਨੂੰ ਆਪਣੇ ਅਕੋਰਡਿੰਗ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫੇਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ।